ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਸਿਮਰ ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਪਲੇਨ ਸੌਰੀ bandhani print ਦੇ ਵਿੱਚ ਸਾਰੇ ਸੂਟ ਨੇ। ਇਹ ਵਾਲੇ ਸਟੱਫ ਆ ਜਿਹੜਾ ਆਪਣੇ ਕੋਲੇ ਪਹਿਲਾਂ ਪ੍ਰਿੰਟ ਸੇਮ ਆਇਆ ਸੀ, ਔਰਗੈਂਜਾ ਸਟੱਫ ਦੇ ਉੱਪਰ ਆਇਆ ਸੀ, ਇਸ ਵਾਰ ਆਪਣੇ ਕੋਲੇ ਸਿਮਰ ਸਟੱਫ ਦੇ ਉੱਪਰ ਆਇਆ। ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਬਣੇ ਰਹੋ, ਆਪਾਂ ਫੈਬਰਿਕ ਡਿਟੇਲ, ਪ੍ਰਾਈਸ, ਸਾਰੇ ਕਲਰ ਵਗੈਰਾ ਸਭ ਕੁਝ ਮੈਂਸ਼ਨ ਕਰਾਂਗੇ ਜੀ। ਫਸਟ ਜਿਹੜਾ ਸੂਟ ਆ, ਬਹੁਤ ਹੀ ਪਿਆਰਾ ਸੂਟ ਆ। ਇਹ ਵਾਲੀ ਬਾਟਮ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੋਪਰ ਮਿੱਲ ਦੀ ਮੋਹਰ ਆ ਜਿਹੜੀ ਇਹਦੇ ਉੱਤੇ ਲੱਗੀ ਹੋਊਗੀ। ਬਹੁਤ ਹੀ ਸੋਹਣਾ ਸਟੱਫ ਹੈਗਾ, ਤੁਸੀਂ ਸਟੱਫ ਵੀ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਵਧੀਆ। ਇਹ ਵਾਲੀ ਜਿਹੜੀ ਇਹਦੀ ਹੈਗੀ ਆ ਸ਼ਰਟ ਹੈ ਜੀ। ਸ਼ਰਟ ਤੁਸੀਂ ਚਾਹੇ ਇਹਨੂੰ ਬਾਟਮ ਬਣਵਾ ਲਓ, ਇਹਨੂੰ ਸ਼ਰਟ ਬਣਵਾ ਲਓ, ਚਾਹੇ ਇਹਨੂੰ ਬਾਟਮ ਬਣਵਾ ਲਓ, ਇਹਨੂੰ ਸ਼ਰਟ ਬਣਵਾ ਲਓ, ਉਹ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਫਸਟ ਸੂਟ ਆ ਜਿਹੜਾ ਆਪਣੇ ਕੋਲੇ ਇਹ ਵਾਲਾ ਆ ਗਿਆ, ਬਹੁਤ ਹੀ ਪਿਆਰਾ ਕਲਰ ਆ। ਸੈਕਿੰਡ ਕਲਰ ਆਪਣੇ ਕੋਲੇ ਇਹ ਵਾਲਾ ਆ ਗਿਆ, ਜਿਹੜਾ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ, ਕਾਪਰ ਸ਼ੇਡ। ਇਹ ਵਾਲਾ ਕਲਰ ਆ ਗਿਆ ਜੀ। ਇਹ ਵਾਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਹਦੇ ਉੱਪਰ ਅਗਰ ਤੁਸੀਂ ਵੀਰੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਆਪਾਂ ਨੇ ਪਹਿਲਾਂ ਪੈਰਟ ਸੂਟ ਦੇ ਉੱਪਰ ਵਰਕ ਕੀਤਾ ਸੀ ਔਰਗੈਂਜਾ ਦਾ ਸੇਮ ਪ੍ਰਿੰਟ ਲੈ ਕੇ। ਅਗਰ ਤੁਸੀਂ ਆਪਣਾ ਫੋਟੋ ਸੈਂਡ ਕਰਕੇ ਕੋਈ ਵੀ ਕਢਾਈ ਦੀ ਇਹਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਦੇ ਉੱਪਰ ਆਪਣੇ ਪਹਿਲਾਂ ਹੈਂਡ ਵਰਕ ਕਰਕੇ ਵੀ ਭੇਜਿਆ ਸੀ। ਅਗਰ ਤੁਸੀਂ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਅਗਰ ਹੈਂਡ ਕਰਵਾਉਣਾ ਚਾਹੁੰਦੇ ਹੋ ਤਾਂ ਹੈਂਡ ਵੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਇਹ ਕਲਰ ਦੇ ਉੱਪਰ ਆਪਾਂ ਨੇ ਪਹਿਲਾਂ ਵਰਕ ਕੀਤਾ ਸੀ ਜੀ, ਇਸ ਵਾਰ ਵਰਕ ਨਹੀਂ ਕੀਤਾ। ਅਗਰ ਕੋਈ ਵਰਕ ਕਰਵਾਉਣਾ ਚਾਹੁੰਦਾ ਹੋਊਗਾ ਤਾਂ ਵਰਕ ਕਰਵਾ ਸਕਦਾ। ਪ੍ਰਾਈਸ ਮੈਂ ਵੀਰੇ ਵੀਡੀਓ ਦੇ ਐਂਡ ਦੇ ਵਿੱਚ ਸਾਰਿਆਂ ਦੇ ਮੈਂਸ਼ਨ ਕਰ ਦਾਂਗੀ। ਇਹ ਵਾਲਾ ਕਲਰ ਆ ਗਿਆ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹ ਵੀ। ਇਹ ਵਾਲਾ ਕਲਰ ਵੀ ਨਿਊ ਕਲਰ ਐਡ ਕੀਤਾ ਜੀ ਇਸ ਵਾਰ, ਬਹੁਤ ਪਿਆਰਾ ਕਲਰ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋ। ਜੋ ਐਕਚੁਅਲ ਕੈਮਰੇ ਦੇ ਵਿੱਚ ਆ ਰਿਹਾ ਸੇਮ ਹੀ ਕਲਰ ਨੇ ਜੀ, ਕੋਈ ਚੇਂਜ ਨਹੀਂ ਹੈਗਾ। ਇੱਕ ਆਪਣੇ ਕੋਲੇ ਇਹ ਵਾਲਾ ਗ੍ਰੀਨ ਕਲਰ ਆ ਗਿਆ। ਗ੍ਰੀਨ ਕਲਰ ਵੀ ਆਪਣੇ ਕੋਲੇ ਇਹ ਇਸ ਸੇਮ ਪ੍ਰਿੰਟ ਦੇ ਵਿੱਚ ਅਵੇਲੇਬਲ ਆ। ਅਗਰ ਕੋਈ ਕਸਟਮਰ ਇਹਨਾਂ ਦਾ ਦੁਪੱਟਾ ਡਾਈ ਕਰਵਾਉਣਾ ਚਾਹੁੰਦਾ ਤਾਂ ਸਿੰਮਰ ਦਾ ਦੁਪੱਟਾ ਵੀ ਡਾਈ ਕਰਵਾ ਸਕਦੇ ਹੋਗੇ ਤੁਸੀਂ। ਇਹ ਵਾਲੀ ਸਾਰਿਆਂ ਦੀਆਂ ਇਹ ਵਾਲੀਆਂ ਬਾਟਮ ਨੇ, ਇਹ ਵਾਲੀਆਂ ਸ਼ਰਟਸ ਲਗਾਈਆਂ ਹੋਈਆਂ ਨੇ ਆਪਣੇ। ਅਗਰ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਚੇਂਜ ਵੀ ਕਰ ਸਕਦੇ ਹੋ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਕਲਰ ਆ। ਇਹ ਵਾਲੇ ਸਾਰੇ ਸੂਟ ਨੇ ਜਿਹੜੇ ਆਪਣੇ ਕੋਲੇ ਫਿਲਹਾਲ ਹੈਗੇ ਨੇ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਹੈ ਵੀਰੇ, ਪ੍ਰਾਈਸ ਇਹਨਾਂ ਦਾ 999 ਰੁਪਏ ਪ੍ਰਾਈਸ ਹੈਗਾ, ਇੱਕ ਸਿੰਗਲ ਸੂਟ ਦਾ ਪ੍ਰਾਈਸ ਹੈਗਾ। ਅਗਰ ਤੁਸੀਂ ਵਰਕ ਕਰਵਾ ਕੇ ਲੈਂਦੇ ਹੋ ਤਾਂ ਉਹਦੇ ਚਾਰਜਿਸ ਵਗੈਰਾ ਜਿਹੜੇ ਐਕਸਟਰਾ ਹੋਣਗੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਜਿਹੜਾ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ, ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।